Dada ji diyan batan.
ਦਾਦਾ ਜੀ, ਹੁਣ ਤੁਸੀਂ ਆ ਗਏ, ਹੁਣ ਤੁਸੀਂ ਸਾਨੂੰ ਸਾਖੀ ਸੁਣਾਓ।
ਪੁੱਤਰ ਜੀ, ਜਿਹੜੀਆਂ ਤਿੰਨ ਪ੍ਰੀਖਿਆਵਾਂ ਅੱਗੇ ਸੁਣਨ ਵਾਸਤੇ ਰਹਿ ਗਈਆਂ ਸੀ, ਭਾਈ ਲਹਿਣਾ ਜੀ ਦੀਆਂ ਪ੍ਰੀਖਿਆਵਾਂ ਵਾਲੀ ਸਾਖੀ ਵਿੱਚੋਂ ਉਹ ਸੁਣ ਲਵੋ।
ਠੀਕ ਹੈ ਦਾਦਾ ਜੀ।
ਅੱਛਾ, ਇੱਕ ਵਾਰ ਕੱਟੀ ਹੋਈ ਫਸਲ ਦਾ ਢੇਰ ਲੱਗਾ ਹੋਇਆ ਸੀ। ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰਾਂ ਤੇ ਹੋਰ ਸਿੱਖਾਂ ਨੂੰ ਕਿਹਾ ਕਿ ਇਸ ਅਨਾਜ ਨੂੰ ਅੱਗ ਲਗਾ ਦਿਓ। ਉਹ ਸਾਰੇ ਘਬਰਾ ਗਏ ਕਿ ਇਹ ਤਾਂ ਬੜੀ ਮਿਹਨਤ ਨਾਲ ਤਿਆਰ ਕੀਤੀ ਹੋਈ ਫਸਲ ਹੈ, ਇਸ ਨੂੰ ਅੱਗ ਲਾ ਕੇ ਉਹ ਖਾਣਗੇ ਕੀ? ਕੋਈ ਵੀ ਅੱਗ ਲਾਉਣ ਲਈ ਅੱਗੇ ਨਾ ਹੋਇਆ। ਪਰ ਗੁਰੂ ਸਾਹਿਬ ਜੀ ਨੇ ਜਦੋਂ ਭਾਈ ਲਹਿਣਾ ਜੀ ਨੂੰ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਫਟਾਫਟ ਬਿਨਾਂ ਕੋਈ ਦੇਰ ਕੀਤਿਆਂ ਸਾਰੀ ਫਸਲ ਨੂੰ ਅੱਗ ਲਾ ਦਿੱਤੀ।
ਫਿਰ ਕੀ ਹੋਇਆ ਦਾਦਾ ਜੀ?
ਸੁਣੋ, ਭਾਈ ਲਹਿਣਾ ਜੀ ਵੱਲੋਂ ਹਰ ਹੁਕਮ ਸੱਤ-ਸੱਤ ਕਰਕੇ ਮੰਨਣ ਦੇ ਇਸ ਸੁਭਾਅ ਨੂੰ ਦੇਖ ਕੇ ਗੁਰੂ ਸਾਹਿਬ ਜੀ ਉਹਨਾਂ ਤੇ ਬੜੇ ਪ੍ਰਸੰਨ ਹੋਏ। ਭਾਈ ਲਹਿਣਾ ਜੀ ਦੇ ਇਸ ਕਰਮ ਤੋਂ ਦੋ ਗੱਲਾਂ ਇਹ ਵੀ ਸਿੱਧ ਹੁੰਦੀਆਂ ਹਨ ਕਿ ਇੱਕ ਤਾਂ ਭਾਈ ਲਹਿਣਾ ਜੀ ਸੰਸਾਰੀ ਧਨ ਪਦਾਰਥਾਂ ਨਾਲੋਂ ਗੁਰੂ ਦਾ ਬਚਨ ਕਮਾਉਣ ਨੂੰ ਜ਼ਿਆਦਾ ਮਹਾਨਤਾ ਦਿੰਦੇ ਸਨ, ਤੇ ਦੂਜੀ ਇਹ ਕਿ ਉਹਨਾਂ ਦਾ ਸੰਸਾਰੀ ਪਦਾਰਥਾਂ ਨਾਲ ਕੋਈ ਤੇ ਮੋਹ ਨਹੀਂ ਸੀ। ਅੱਗ ਲਾਉਣ ਤੋਂ ਬਾਅਦ ਜਦੋਂ ਬਾਕੀ ਦੀ ਫਸਲ ਕੱਟੀ ਗਈ ਤਾਂ ਗੁਰੂ ਮਿਹਰ ਨਾਲ ਉਸ ਦੀ ਇੰਨੀ ਪੈਦਾਵਾਰ ਹੋਈ ਕਿ ਉਸ ਨੇ ਅੱਗ ਲਾ ਕੇ ਸਾੜੀ ਗਈ ਫਸਲ ਦਾ ਸਾਰਾ ਨੁਕਸਾਨ ਵੀ ਪੂਰਾ ਕਰ ਦਿੱਤਾ। ਪੁੱਤਰ, ਇਹ ਹੈ ਗੁਰੂ ਦੇ ਬਚਨ ਕਮਾਉਣ ਦੀ ਮਹਾਨਤਾ। ਜਿਹੜਾ ਵੀ ਸਿੱਖ ਗੁਰੂ ਦੇ ਹੁਕਮ ਅਨੁਸਾਰ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਦਾ ਹੈ, ਗੁਰੂ ਕਿਰਪਾ ਨਾਲ ਉਸ ਨੂੰ ਕੋਈ ਕਮੀ ਨਹੀਂ ਆਉਂਦੀ, ਬਲਕਿ ਗੁਰੂ ਦੀ ਬਖਸ਼ਿਸ਼ ਸਦਕਾ ਉਸ ਦੀ ਕਮਾਈ ਵਿੱਚ ਹੋਰ ਵੀ ਵਾਧਾ ਹੋ ਜਾਂਦਾ ਹੈ। ਜਿਹੜਾ ਸਿੱਖ ਆਪਣੀ ਕਮਾਈ ਵਿੱਚੋਂ ਦਸਵਾਂ ਹਿੱਸਾ ਨਮਿਤ ਨਹੀਂ ਕੱਢਦਾ, ਉਹ ਮੰਨੋ ਕਿ ਗੁਰੂ ਦਾ ਹੱਕ ਖਾ ਰਿਹਾ ਹੈ ਅਤੇ ਅਜਿਹੇ ਮਨੁੱਖ ਦੀ ਕਮਾਈ ਵਿੱਚ ਕਦੇ ਵੀ ਬਰਕਤਾਂ ਨਹੀਂ ਪੈਂਦੀਆਂ।
ਅੱਛਾ।
ਸੋ ਭਾਈ ਲਹਿਣਾ ਜੀ ਗੁਰੂ ਦੀ ਸਮਰੱਥਾ ਤੋਂ ਪੂਰੀ ਤਰ੍ਹਾਂ ਜਾਣੂ ਸਨ। ਇਸ ਲਈ ਉਹਨਾਂ ਨੇ ਸੰਸਾਰੀ ਧਨ ਦੌਲਤ ਨਾਲੋਂ ਗੁਰੂ ਪ੍ਰੇਮ ਅਤੇ ਗੁਰੂ ਹੁਕਮ ਨੂੰ ਪਹਿਲ ਦਿੱਤੀ, ਜਿਸ ਦੀ ਬਰਕਤ ਨਾਲ ਉਹਨਾਂ ਤੇ ਗੁਰੂ ਸਾਹਿਬ ਜੀ ਦੀ ਅਜਿਹੀ ਬਖਸ਼ਿਸ਼ ਹੋਈ ਕਿ ਗੁਰੂ ਨਾਨਕ ਦਾ ਹੀ ਰੂਪ ਬਣ ਗਏ ਅਤੇ ਸਾਰੇ ਸੰਸਾਰ ਨੂੰ ਦਾਤਾਂ ਦੇਣ ਦੇ ਸਮਰੱਥ ਹੋ ਗਏ। ਅਗਲੀ ਪ੍ਰੀਖਿਆ ਸੁਣੋ ਹੁਣ।
ਹਾਂਜੀ ਦਾਦਾ ਜੀ।
ਇੱਕ ਦਿਨ ਗੁਰੂ ਸਾਹਿਬ ਜੀ ਦੇ ਕੋਲ ਉਹਨਾਂ ਦੇ ਦੋਵੇਂ ਪੁੱਤਰ ਤੇ ਕੁਝ ਕੁ ਸਿੱਖ ਬੈਠੇ ਹੋਏ ਸਨ। ਭਾਈ ਲਹਿਣਾ ਜੀ ਵੀ ਉਹਨਾਂ ਦੇ ਵਿੱਚ ਹੀ ਸ਼ਾਮਿਲ ਸਨ। ਸਭ ਦੇ ਸਾਹਮਣੇ ਗੁਰੂ ਸਾਹਿਬ ਜੀ ਨੇ ਇੱਕ ਟਕਾ ਚੁੱਕ ਕੇ ਆਪਣੀ ਮੁੱਠੀ ਬੰਦ ਕਰ ਲਈ ਤੇ ਆਪਣੇ ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਨੂੰ ਕਿਹਾ ਕਿ ਪੁੱਤਰ ਜੀ, ਦੱਸੋ ਮੇਰੀ ਮੁੱਠੀ ਵਿੱਚ ਕੀ ਹੈ?
ਦਾਦਾ ਜੀ, ਗੁਰੂ ਜੀ ਨੇ ਇਸ ਤਰ੍ਹਾਂ ਕਿਉਂ ਕਿਹਾ?
ਭੋਲਿਓ ਬੱਚਿਓ, ਇਹ ਗੁਰੂ ਸਾਹਿਬ ਜੀ ਪ੍ਰੀਖਿਆ ਲੈ ਰਹੇ ਸਨ ਕਿ ਕਿਹੜਾ ਕਿਸ ਤਰ੍ਹਾਂ ਦਾ ਜਵਾਬ ਦਿੰਦਾ ਹੈ। ਸ਼੍ਰੀ ਚੰਦ ਜੀ ਨੇ ਖਰਵੇਂ ਬੋਲਾਂ ਵਿੱਚ ਜਵਾਬ ਦਿੰਦਿਆਂ ਕਿਹਾ, ਪਿਤਾ ਜੀ, ਸਾਡੇ ਸਾਹਮਣੇ ਤਾਂ ਤੁਸੀਂ ਇੱਕ ਟਕਾ ਚੁੱਕ ਕੇ ਮੁੱਠੀ ਬੰਦ ਕੀਤੀ ਹੈ ਤੇ ਉਹੀ ਤੁਹਾਡੀ ਮੁੱਠੀ ਵਿੱਚ ਹੈ, ਹੋਰ ਤੁਹਾਡੀ ਮੁੱਠੀ ਵਿੱਚ ਕੀ ਹੋ ਸਕਦਾ ਹੈ? ਛੋਟੇ ਪੁੱਤਰ ਨੂੰ ਪੁੱਛਿਆ ਤਾਂ ਉਸ ਨੇ ਇਹੀ ਜਵਾਬ ਦਿੱਤਾ। ਬਾਕੀ ਸਿੱਖਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਹੱਥ ਜੋੜ ਕੇ ਬੜੀ ਅਧੀਨਗੀ ਨਾਲ ਕਿਹਾ, ਮਹਾਰਾਜ ਜੀ, ਸਾਡੇ ਸਾਹਮਣੇ ਤਾਂ ਆਪ ਜੀ ਨੇ ਟਕਾ ਚੁੱਕ ਕੇ ਹੀ ਮੁੱਠੀ ਬੰਦ ਕੀਤੀ ਹੈ। ਇਵੇਂ ਵਾਰੀ-ਵਾਰੀ ਪੁੱਛਦਿਆਂ ਗੁਰੂ ਜੀ ਨੇ ਜਦੋਂ ਅਖੀਰ ਤੇ ਭਾਈ ਲਹਿਣਾ ਜੀ ਨੂੰ ਪੁੱਛਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ ਤੇ ਉਹਨਾਂ ਨੇ ਕੋਈ ਵੀ ਜਵਾਬ ਨਾ ਦਿੱਤਾ। ਗੁਰੂ ਜੀ ਵੱਲੋਂ ਦੂਜੀ ਵਾਰ ਪੁੱਛਣ ਤੇ ਵੀ ਭਾਈ ਲਹਿਣਾ ਜੀ ਕੁਝ ਨਾ ਬੋਲੇ। ਉਹਨਾਂ ਦੇ ਮਨ ਵਿੱਚ ਪ੍ਰੇਮ ਦੀ ਲਹਿਰ ਚੱਲ ਰਹੀ ਸੀ ਕਿ ਜਗਤ ਦਾ ਮਾਲਕ ਗੁਰੂ ਨਾਨਕ ਉਸ ਨੂੰ ਪੁੱਛ ਰਿਹਾ ਹੈ ਕਿ ਉਸ ਦੀ ਮੁੱਠੀ ਵਿੱਚ ਕੀ ਹੈ।
ਦਾਦਾ ਜੀ, ਗੁਰੂ ਜੀ ਨੂੰ ਭਾਈ ਲਹਿਣਾ ਜੀ ਨੇ ਕੀ ਕਿਹਾ?
ਭੋਲਿਓ ਬੱਚਿਓ, ਜਦੋਂ ਗੁਰੂ ਸਾਹਿਬ ਜੀ ਵੱਲੋਂ ਤੀਜੀ ਵਾਰ ਪੁੱਛਣ ਤੇ ਉਹਨਾਂ ਸਮਝਿਆ ਕਿ ਜੇ ਹੁਣ ਵੀ ਮੈਂ ਜਵਾਬ ਨਾ ਦਿੱਤਾ ਤੇ ਇਹ ਗੁਰੂ ਬਚਨ ਦੀ ਹੁਕਮ ਅਦੂਲੀ ਹੋਵੇਗੀ। ਉਹਨਾਂ ਨੇ ਅੱਥਰੂ ਵਹਾਉਂਦੇ ਹੋਏ ਹੱਥ ਜੋੜ ਕੇ ਬੇਨਤੀ ਕੀਤੀ, ਹੇ ਅਕਾਲ ਪੁਰਖ ਦੇ ਸਰੂਪ ਸਮਰੱਥ ਗੁਰੂ ਜੀ, ਤੁਹਾਡੀ ਮੁੱਠੀ ਵਿੱਚ ਇਹ ਜੋ ਚੰਦ, ਸੂਰਜ, ਪਹਾੜ, ਤਾਰੇ, ਅਸਮਾਨ ਤੇ ਧਰਤੀ ਮੈਂ ਦੇਖ ਰਿਹਾ ਹਾਂ, ਇਹ ਸਭ ਕੁਝ ਤਾਂ ਹੈ ਹੀ, ਪਰ ਇਸ ਤੋਂ ਇਲਾਵਾ ਸਾਰਾ ਬ੍ਰਹਮੰਡ ਜੋ ਮੈਨੂੰ ਨਜ਼ਰ ਨਹੀਂ ਆਉਂਦਾ, ਉਹ ਵੀ ਤੁਹਾਡੀ ਮੁੱਠੀ ਵਿੱਚ ਹੈ, ਜਿਨ੍ਹਾਂ ਬਾਬਤ ਆਪ ਜੀ ਨੇ ਜਪਜੀ ਸਾਹਿਬ ਵਿੱਚ ਫਰਮਾਇਆ ਹੈ, ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਮੇਰੀ ਕੋਈ ਸਮਰੱਥਾ ਨਹੀਂ ਕਿ ਜੋ ਮੈਂ ਦੱਸ ਸਕਾਂ ਕਿ ਤੁਹਾਡੀ ਮੁੱਠੀ ਵਿੱਚ ਕੀ ਕੁਝ ਹੈ। ਭਾਈ ਲਹਿਣਾ ਜੀ ਦੇ ਇੰਨੀ ਨਿਮਰਤਾ ਤੇ ਗਰੀਬੀ ਭਰੇ ਬਚਨ ਸੁਣ ਕੇ ਗੁਰੂ ਜੀ ਦੇ ਪੁੱਤਰ ਅਤੇ ਸਾਰੇ ਸਿੱਖ ਹੈਰਾਨ ਰਹਿ ਗਏ ਤੇ ਗੁਰੂ ਸਾਹਿਬ ਜੀ ਦੀ ਇਹ ਜਾਣ ਕੇ ਭਾਈ ਲਹਿਣਾ ਜੀ ਹੁਣ ਹਉਮੈ ਹੰਕਾਰ ਨੂੰ ਮਿਟਾ ਆਪਣਾ ਆਪਾ ਪੂਰੀ ਤਰ੍ਹਾਂ ਸਮਰਪਣ ਕਰ ਚੁੱਕੇ ਹਨ। ਭਾਈ ਲਹਿਣਾ ਜੀ ਉੱਪਰ ਬੜੇ ਖੁਸ਼ ਹੋਏ।
ਫਿਰ ਕੀ ਹੋਇਆ ਦਾਦਾ ਜੀ?
ਅੱਗੇ ਸੁਣੋ। ਇੱਕ ਵਾਰ ਰਾਤ ਸਮੇਂ ਗੁਰੂ ਸਾਹਿਬ ਜੀ ਸਾਰੇ ਸਿੱਖਾਂ ਅਤੇ ਪੁੱਤਰਾਂ ਸਮੇਤ ਧਰਮਸ਼ਾਲਾ ਵਿੱਚ ਬੈਠੇ ਹੋਏ ਸਨ ਤੇ ਉਹਨਾਂ ਨੇ ਆਪਣੇ ਪੁੱਤਰਾਂ ਤੇ ਸਿੱਖਾਂ ਨੂੰ ਵਾਰੀ-ਵਾਰੀ ਕਿਹਾ ਕਿ ਜਾਓ, ਬਾਹਰ ਜਾ ਕੇ ਤਾਰਿਆਂ ਦੀ ਚਾਲ ਤੋਂ ਅੰਦਾਜ਼ਾ ਲਾ ਕੇ ਦੇਖ ਕੇ ਦੱਸੋ ਕਿ ਕਿੰਨੀ ਰਾਤ ਬੀਤ ਗਈ ਹੈ ਤੇ ਕਿੰਨੀ ਬਾਕੀ ਰਹਿੰਦੀ ਹੈ। ਹਰੇਕ ਸਿੱਖ ਅਤੇ ਗੁਰੂ ਜੀ ਦੇ ਪੁੱਤਰਾਂ ਨੇ ਤਾਰਿਆਂ ਤੋਂ ਅੰਦਾਜ਼ਾ ਲਾ ਕੇ ਆ ਕੇ ਦੱਸਿਆ ਕਿ ਮਹਾਰਾਜ ਜੀ, ਅੱਧੀ ਰਾਤ ਬੀਤ ਗਈ ਹੈ ਤੇ ਅੱਧੀ ਰਾਤ ਬਾਕੀ ਰਹਿੰਦੀ ਹੈ। ਅਖੀਰ ਤੇ ਜਦੋਂ ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਭੇਜਿਆ ਤਾਂ ਉਹ ਹੁਕਮ ਮੰਨ ਕੇ ਬਾਹਰ ਗਏ ਤਾਂ ਜ਼ਰੂਰ, ਪਰ ਉਹਨਾਂ ਨੇ ਨਾ ਤਾਂ ਅਸਮਾਨ ਵੱਲ ਤੇ ਨਾ ਹੀ ਚੰਦਰਮਾ ਦੇ ਪਰਛਾਵੇਂ ਵੱਲ ਦੇਖਿਆ। ਆਪਣੇ ਹਿਰਦੇ ਵਿੱਚ ਗੁਰੂ ਜੀ ਦਾ ਧਿਆਨ ਧਰ ਕੇ ਵਾਪਸ ਆ ਗਏ। ਵਾਪਸ ਆ ਕੇ ਗੁਰੂ ਜੀ ਨੂੰ ਕਿਹਾ, ਮਹਾਰਾਜ ਜੀ, ਆਪ ਜੀ ਦਿਨ ਰਾਤ ਅਤੇ ਸੂਰਜ ਚੰਦਰਮਾ ਨੂੰ ਬਣਾਉਣ ਵਾਲੇ ਹੋ ਤੇ ਸਾਰੀ ਕਾਇਨਾਤ ਦੇ ਰਚੈਤਾ ਹੋ। ਇਹ ਸਾਰੇ ਤੁਹਾਡੇ ਹੁਕਮ ਵਿੱਚ ਹੀ ਚੱਲਦੇ ਹਨ। ਸੋ ਜਿੰਨੀ ਰਾਤ ਆਪ ਜੀ ਬਿਤਾ ਦਿੱਤੀ ਉਹ ਬੀਤ ਗਈ ਤੇ ਜਿੰਨੀ ਆਪ ਜੀ ਨੇ ਰੱਖੀ ਹੈ ਉਨੀ ਅਜੇ ਬਾਕੀ ਰਹਿੰਦੀ ਹੈ। ਭਾਈ ਲਹਿਣਾ ਜੀ ਦਾ ਇਹ ਜਵਾਬ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ, ਕਿਉਂਕਿ ਭਾਈ ਲਹਿਣਾ ਜੀ ਨੇ Guru Nanak Dev Ji ਨੂੰ ਪੂਰਨ ਰੂਪ ਵਿੱਚ ਜਾਣ ਲਿਆ ਸੀ ਅਤੇ ਉਹ Guru Nanak Dev Ji ਅਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਸਮਝਦੇ ਸਨ। ਸਹੀ ਕਿਹਾ ਤੁਸੀਂ ਪੁੱਤਰ ਜੀ। ਸੋ ਕੋਈ ਵੀ ਸਿੱਖ ਆਪਣੇ ਗੁਰੂ ਦੀ ਪੂਰਨ ਬਖਸ਼ਿਸ਼ ਦਾ ਪਾਤਰ ਤਦੋਂ ਹੀ ਬਣ ਪਾਉਂਦਾ ਹੈ ਜਦੋਂ ਉਹਨੂੰ ਆਪਣੇ ਗੁਰੂ ਉੱਪਰ ਵਿਸ਼ਵਾਸ ਬਣ ਜਾਂਦਾ ਹੈ। ਗੁਰੂ ਜੀ ਦੀ ਸਮਰੱਥਾ ਉੱਪਰ ਸ਼ੱਕ ਕਰਨ ਵਾਲਾ ਸਿੱਖ ਕਦੇ ਵੀ ਆਪਣੇ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਨਹੀਂ ਕਰ ਪਾਉਂਦਾ। ਆਓ ਬੱਚਿਓ।
ਸਤ ਬਚਨ ਸਤ ਬਚਨ ਸਤ ਬਚਨ ਸਤ ਬਚਨ। ਲਹਿਣਾ ਜੀ ਮੰਨੇ ਸਤ ਬਚਨ, ਲਹਿਣਾ ਜੀ ਮੰਨੇ ਸਤ ਬਚਨ। ਹੁਕਮ ਰਜ਼ਾ ਤੇ ਦੇਖ ਭਰੋਸਾ, ਹੁਕਮ ਰਜ਼ਾ ਤੇ ਦੇਖ ਭਰੋਸਾ, ਗੁਰੂ ਸਾਹਿਬ ਜੀ ਹੋਏ ਪ੍ਰਸੰਨ।
ਸਤ ਬਚਨ ਸਤ ਬਚਨ ਸਤ ਬਚਨ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਸਤ ਬਚਨ ਸਤ ਬਚਨ ਸਤ ਬਚਨ ਸਤ ਬਚਨ। ਕਿਰਤ ਕਮਾਈ ਚੋ ਦੇਵੋ ਦਸਵੰਦ, ਕਿਰਤ ਕਮਾਈ ਚੋ ਦੇਵੋ ਦਸਵੰਦ, ਸਫਲ ਹੋਵੇ ਤਨ ਮਨ ਤੇ ਧਨ। ਸਤ ਬਚਨ ਸਤ ਬਚਨ ਸਤ ਬਚਨ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਸਤ ਬਚਨ ਸਤ ਬਚਨ ਸਤ ਬਚਨ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ। ਲਹਿਣਾ ਜੀ ਮੰਨੈ ਸਤ ਬਚਨ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਗੁਰੂ ਜੀ ਨੇ ਆਪਣੇ ਪੁੱਤਰਾਂ ਤੇ ਹੋਰ ਸਿੱਖਾਂ ਨੂੰ ਕਿਸ ਨੂੰ ਅੱਗ ਲਗਾਉਣ ਨੂੰ ਕਿਹਾ? ਗੁਰੂ ਜੀ ਕਿਸ ਉੱਤੇ ਬਹੁਤ ਪ੍ਰਸੰਨ ਹੋਏ? ਪੁੱਤਰ ਜੀ, ਦੱਸੋ, ਮੇਰੀ ਮੁੱਠੀ ਵਿੱਚ ਕੀ ਹੈ? ਗੁਰੂ ਜੀ ਨੇ ਇਹ ਕਿਸ ਨੂੰ ਪੁੱਛਿਆ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।